ਬਿਮਾਰੀਆਂ ਦਾ ਕੈਂਪ ਚੱਲਦਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਡਾਕਟਰ ਹਰਿੰਦਰ ਸਿੰਘ ਦਿਉਲ ਔਰ ਅੱਜ ਦਿਉਲ ਮਲਟੀ ਸਪੈਸ਼ਲਿਟੀ ਹਸਪਤਾਲ ਗੁਰਦਾਸਪੁਰ ਦੇ ਵਿੱਚ ਇੱਕ ਫ੍ਰੀ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕੋਈ ਪੰਜਾਹ ਸੱਠ ਪਿੰਡਾਂ ਤੋਂ ਅਤੇ ਸ਼ਹਿਰ ਤੋਂ ਜਿਹੜੇ ਮਰੀਜ਼ ਨੇ ਇੱਥੇ ਆਏ ਨੇ ਸਾਡੇ ਕੋਲੇ ਔਰ ਆਪਣਾ ਚੈੱਕਅਪ ਕਰਾ ਰਹੇ ਆ, ਫ੍ਰੀ ਜਿਹੜੀ ਆ ਕੰਸਲਟੇਸ਼ਨ ਲੈ ਰਹੇ ਨੇ, ਫ੍ਰੀ ਟੈਸਟ ਨੇ ਔਰ ਫ੍ਰੀ ਜਿਹੜੀਆਂ ਦਵਾਈਆਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਸਾਡੇ ਕੋਲੇ ਜੋ ਵੀ ਮਰੀਜ਼ ਆ ਰਹੇ, ਅਸੀਂ ਉਹਨਾਂ ਨੂੰ ਇਹ ਕਿਹਾ ਹੋਇਆ ਕਿ ਤਿੰਨ ਹਜ਼ਾਰ ਤੱਕ ਦੇ ਤੁਹਾਡੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ, ਜਿਹਦੇ ਵਿੱਚ ਕਿ ਈਕੋ, ਕੁਝ ਲਿਪਿਡ ਦੇ ਟੈਸਟ, ਕੁਝ ਸ਼ੂਗਰ ਦੇ ਟੈਸਟ ਹੋ ਗਏ, ਬੋਨ ਡੈਂਸਿਟੀ ਟੈਸਟ ਹੋ ਗਏ, ਈ ਸੀ ਜੀ ਹੋ ਗਈ ਔਰ ਇਹ ਸਾਰੇ ਜਿਹੜੇ ਟੈਸਟ ਨੇ ਉਹਨਾਂ ਦੇ ਫ੍ਰੀ ਕੀਤੇ ਜਾ ਰਹੇ ਆ ਤੇ ਉਹਦੇ ਰਿਗਾਰਡਿੰਗ ਜਿਹੜੀ ਇਹਨਾਂ ਨੂੰ ਪ੍ਰੋਬਲਮ ਹੈ ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ।
ਸਰ, ਕਿਹੜੀ ਕਿਹੜੀ ਬਿਮਾਰੀ ਦਾ ਜਿਹੜਾ ਇੱਥੇ ਅੱਜ ਕੈਂਪ ਚੱਲ ਰਿਹਾ?
ਦੇਖੋ, ਸਾਡੇ ਕੋਲ ortho, gynae, gastro, neuro, nephro ਔਰ ਬੀਪੀ, ਸ਼ੂਗਰ, ਥਾਇਰਾਇਡ, ਇਹ ਸਾਰੇ ਜਿਹੜੇ ਡਾਕਟਰ ਨੇ ਉਹ ਆਪਣੀ ਆਪਣੀ ਓਪੀਡੀ 'ਚ ਬੈਠ ਕੇ ਮਰੀਜ਼ਾਂ ਦਾ ਜਿਹੜਾ ਫ੍ਰੀ ਚੈੱਕਅਪ ਕਰ ਰਹੇ ਆ। ਔਰ ਇਹ ਕੈਂਪ ਜਿਹੜਾ ਆ ਇਹ ਇੱਕ ਸਧਾਰਨ ਕੈਂਪ ਨਹੀਂ ਹੈ ਕਿ ਅਸੀਂ ਅਹ, ਕਿਤੇ ਜਾ ਕੇ ਕਹੀਏ ਕਿ ਅਸੀਂ ਕੈਂਪ ਲਗਾਉਣ ਆਏ ਆ, ਕੋਈ ਪੇਸ਼ੈਂਟ ਨੂੰ ਫੋਲੋ ਮਤਲਬ ਅਸੀਂ ਲੈਣ ਆਏ ਆ। ਇਹ ਜਿਹੜਾ ਕੈਂਪ ਆ ਹਸਪੀਟਲ ਦੇ ਅੰਦਰ ਹੀ ਲਗਾਇਆ ਗਿਆ ਔਰ ਇਦਾਂ ਦੇ ਕੈਂਪ ਜਿਹੜਾ ਦਿਉਲ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਹਰ ਤੀਜੇ ਅ, ਦੂਜੇ ਤੀਜੇ ਮਹੀਨੇ ਲਗਾਉਂਦਾ ਰਹਿੰਦਾ, ਤਾਂ ਕਿ ਅਸੀਂ ਆਪਣਾ ਦਸਵੰਧ ਕੱਢ ਕੇ ਅਸੀਂ ਜੋ ਵੀ ਜਿਹੜੀ ਮਰੀਜ਼ਾਂ ਦੀ ਜਿਹੜੀ ਹੈ ਉਹ ਸੇਵਾ ਕਰ ਸਕੀਏ।
ਸਰ, ਦੇਖਿਆ ਬਹੁਤ ਜ਼ਿਆਦਾ ਲੋਕ ਜਿਹੜੇ ਇੱਥੇ ਕੈਂਪ ਦਾ ਲਾਭ ਲੈ ਰਹੇ ਨੇ, ਬਾਕੀ ਹੋਸਪਿਟਲ ਦੇ ਜਿਹੜਾ ਕੈਂਪ ਲੱਗਦੇ ਨੇ ਕਿਤੇ ਨਾ ਮਾਤਰ ਲੋਕ ਆਉਂਦੇ ਨੇ, ਕੀ ਖਾਸੀਅਤ ਇਹਦੇ ਵਿੱਚ?
ਦੇਖੋ, ਇਹਦੀ ਜਿਹੜੀ ਮੇਨ ਖਾਸੀਅਤ ਹੈ ਕਿ ਸਾਡੇ ਕੋਲ ਜਿਹੜੇ ਡਾਕਟਰ ਨੇ ਉਹ ਅਲੱਗ-ਅਲੱਗ ਵਿਭਾਗ- ਅਹ ਵਿਭਾਗਾਂ ਦੇ ਜਿਹੜੇ ਨੇ ਉਹ ਆਲਰੇਡੀ ਹਸਪਤਾਲ ਦੇ ਵਿੱਚ ਮੌਜੂਦ ਨੇ, ਕਿਉਂਕਿ ਜੇ ਡਾਕਟਰ ਹੋਣਗੇ ਤਾਂ ਪੇਸ਼ੈਂਟ ਆਉਣਗੇ। ਜੇ ਡਾਕਟਰ ਅਸੀਂ ਕਿਤੋਂ ਮੰਗਾ ਰਹੇ ਆ ਜਾਂ ਉੱਥੇ ਮੈਡੀਕਲ ਅਫਸਰ ਬਿਠਾ ਦਿੰਦੇ ਆ ਕਹਿ ਕੇ ਕੁਝ, ਤਾਂ ਉਹ ਜਿਹੜੀ ਚੀਜ਼ ਆ ਉਹ ਠੀਕ ਨਹੀਂ ਹੁੰਦੀ ਆ। ਸਪੈਸ਼ਲਿਸਟ ਡਾਕਟਰਾਂ ਵੱਲੋਂ ਜਿਹੜਾ ਇਹ ਕੈਂਪ ਹੈ ਉਹ ਜਿਹੜਾ ਲਗਾਇਆ ਗਿਆ ਔਰ ਸਪੈਸ਼ਲਿਸਟ ਡਾਕਟਰ ਹੀ ਮਰੀਜ਼ਾਂ ਨੂੰ ਦੇਖ ਰਹੇ ਆ।
ਲੋਕ ਮਿਡਲ ਕਲਾਸ ਦੇ ਲੋਕ, ਗਰੀਬ ਆ ਲੋਕ, ਉਹਨਾਂ ਨੂੰ ਕੀ ਰਿਆਇਤ ਦਿੱਤੀ ਜਾਂਦੀ ਹੈ ਹਸਪਤਾਲ ਵੱਲੋਂ?
ਦੇਖੋ, ਸਾਡੇ ਕੋਲ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਜੀ ਵੀ ਇੱਥੇ ਆਵੇ ਉਹ ਰਾਜੀ ਹੋ ਕੇ ਜਾਵੇ ਔਰ ਜਿੰਨਾ ਸਾਡੇ ਕੋਲ ਜਿੰਨੀ ਅਸੀਂ ਮਿਹਨਤ ਕਰ ਸਕਦੇ ਹਾਂ ਮਰੀਜ਼ ਤੇ ਮਿਹਨਤ ਕਰੀਦੀ ਹੈ। ਕੁਝ ਜਿਹੜੀ ਅਹ, ਚੀਜ਼ ਹੁੰਦੀ ਹੈ ਕਿ ਜਿਹੜੇ ਸਵਾਸ ਨੇ ਉਹ ਪ੍ਰਮਾਤਮਾ ਦੇ ਹੱਥ 'ਚ ਨੇ। ਸਾਡਾ ਫਰਜ਼ ਹੈ ਜੀ ਮਰੀਜ਼ ਨੂੰ ਜਿਹੜਾ ਚੰਗੀ ਤਰ੍ਹਾਂ ਉਹਨਾਂ ਦੀ ਸੇਵਾ ਕਰਨੀ, ਉਹਨਾਂ ਦਾ ਇਲਾਜ ਚੰਗਾ ਕਰਨਾ, ਉਹਨਾਂ ਦੀ ਦੇਖ ਰੇਖ ਚੰਗੀ ਕਰਨੀ, ਸਟਾਫ ਵੱਲੋਂ, ਡਾਕਟਰਾਂ ਵੱਲੋਂ, ਸਪੈਸ਼ਲਿਸਟਾਂ ਵੱਲੋਂ, ਇਹ ਜਿਹੜਾ ਸਾਰਿਆਂ ਨੂੰ ਮਿਲਾ ਕੇ ਇੱਕ ਟੀਮ ਵਰਕ ਜਿਹੜਾ ਇੱਥੇ ਕੀਤਾ ਜਾਂਦਾ ਹੈ। ਔਰ ਜਿੰਨੀ ਵੀ ਰਿਆਇਤ ਸਾਡੇ ਕੋਲ ਵੱਧ ਤੋਂ ਵੱਧ ਹੁੰਦੀ ਹੈ ਅਸੀਂ ਮਰੀਜ਼ ਦੀ ਜ਼ਰੂਰ ਕਰਦੇ ਹਾਂ। ਔਰ ਅਸੀਂ ਸਭ ਤੋਂ ਪਹਿਲਾਂ ਰਿਆਇਤ ਤੋਂ ਪਹਿਲਾਂ ਵੀ ਇਹ ਸੋਚਦੇ ਹਾਂ ਕਿ ਮਰੀਜ਼ ਬਚਣਾ ਚਾਹੀਦਾ ਹੈ। ਪੈਸੇ ਦੀ ਕੋਈ ਸਾਨੂੰ ਪ੍ਰੋਬਲਮ ਨਹੀਂ ਗੀ ਕਿ ਅਸੀਂ ਪੈਸੇ ਨੂੰ ਪ੍ਰਾਇਓਰਟੀ ਨਹੀਂ ਰੱਖਿਆ ਹੋਇਆ। ਸਾਡੇ ਵੱਲੋਂ ਇਹ ਹੁੰਦਾ ਕਿ ਮਰੀਜ਼ ਦੀ ਪਹਿਲਾਂ ਜਾਨ ਬਚ ਜਾਵੇ। ਕੋਈ ਆਪਰੇਸ਼ਨ ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ ਕਿ ਤੁਸੀਂ ਪਹਿਲਾਂ ਇੰਨੇ ਪੈਸੇ ਜਮ੍ਹਾਂ ਕਰਾਓ ਤਾਂ ਫਿਰ ਅਸੀਂ ਆਪਰੇਸ਼ਨ ਕਰਾਂਗੇ, ਤੁਸੀਂ ਰਾਤ ਨੂੰ ਤੁਸੀਂ ਆਏ ਹੋ ਤਾਂ ਸਾਡੇ ਕੋਲ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਅਸੀਂ ਨਹੀਂ ਦੇਖਣਾ। ਇਹ ਸਾਡੀ ਕੋਈ ਪ੍ਰਾਇਓਰਟੀ ਨਹੀਂ ਗੀ। ਕੋਈ ਸਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦਾ ਅਗਰ ਮਰੀਜ਼ ਆਉਂਦਾ ਹੈ, ਸਭ ਤੋਂ ਪਹਿਲਾਂ ਡਾਕਟਰ ਜਿਹੜੇ ਨੇ ਉਹਦੀ ਸਵਾਸਥ ਵੱਲ, ਉਹਦੇ ਉਹਦੀ ਬਿਮਾਰੀ ਵੱਲ ਧਿਆਨ ਦਿੰਦੇ ਨੇ, ਨਾ ਕਿ ਪੈਸੇ ਵੱਲ।
ਸਰ, ਆਖਰੀ ਸਵਾਲ ਹੈ, ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰੀਏ ਤੇ ਜ਼ਿਆਦਾ ਫੇਮਸ ਜਿਹੜਾ ਨਾਂ ਜਿਹੜਾ ਉਹ ਲੋਕਾਂ ਦੀ ਜ਼ੁਬਾਨ ਤੇ ਦਿਉਲ ਹਸਪਤਾਲ ਚੱਲ ਰਿਹਾ। ਅਸੀਂ ਜਿੱਥੇ ਵੀ ਜਾਂਦੇ ਹਾਂ, ਲੋਕ ਕਹਿੰਦੇ ਨੇ ਯਾਰ ਦਿਉਲ ਹਸਪਤਾਲ ਵਧੀਆ, ਉੱਥੇ ਜਾਓ। ਕੀ ਕਾਰਨ ਹੈ?
ਦੇਖੋ, ਇਹਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਅਸੀਂ ਕਿਸੇ ਵੀ ਡਾਕਟਰ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੈਸ਼ਰ ਨਹੀਂ ਹੈ। ਸਾਰੇ ਡਾਕਟਰ ਜਿਹੜੇ ਨੇ ਉਹ ਆਪਣੀ ਖੁਸ਼ੀ-ਖੁਸ਼ੀ ਮਰੀਜ਼ ਵੇਖਦੇ ਆ, ਚੰਗਾ ਵਿਹਾਰ ਵਿਵਹਾਰ ਕਰਦੇ ਆ ਔਰ ਘੱਟ ਖਰਚੇ ਤੇ ਜਿਹੜਾ ਇਲਾਜ ਜਿਹੜਾ ਚੰਗਾ ਹੋ ਜਾਂਦਾ। ਜਿਹੜਾ ਕਿ ਇਲਾਜ ਵੱਡੇ ਹਸਪਤਾਲਾਂ 'ਚ, ਵੱਡੇ ਸ਼ਹਿਰਾਂ 'ਚ ਜਾ ਕੇ ਹੋਣਾ ਸੀਗਾ, ਉਹ ਇੱਥੇ ਘੱਟ ਖਰਚੇ ਤੇ ਹੋ ਰਿਹਾ ਔਰ ਹਰ ਵਿਭਾਗ ਦਾ ਡਾਕਟਰ ਜਿਹੜਾ ਹੈ ਚੌਵੀ ਘੰਟੇ ਜਿਹੜਾ ਉਹ ਮਰੀਜ਼ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਇਹੀ ਇੱਕ ਕਾਰਨ ਹੈ ਕਿ ਲੋਕ ਸਾਨੂੰ ਇੰਨਾ ਪਸੰਦ ਕਰਦੇ ਆ।